ਦੇਖੋ, ਇਹ ਇੱਕ ਸਿਸਟਮ ਹੈ, ਜਾਗੋ ਹੈ, ਜਾਗੋ ਦਾ ਕੋਈ ਮਤਲਬ ਹੈ। ਜੇ ਮਾਮੀ ਸਿਰ ਤੇ ਚੱਕ ਕੇ ਜਾਗੋ ਸਾਰੇ ਪਿੰਡ 'ਚ ਘੁੰਮਦੀ ਹੈ ਤਾਂ ਉਹ ਇੱਕੋ ਹੀ ਜਾਗੋ ਹੁੰਦੀ ਹੈ। ਉੱਥੇ ਕੋਈ ਤਿੰਨ ਚਾਰ ਜਾਗੋ ਨਹੀਂ ਚੱਲ ਰਹੀਆਂ ਹੁੰਦੀਆਂ, ਕਿਉਂਕਿ ਉਹ ਮਾਮੀ ਦੇ ਹੀ ਹਿੱਸੇ ਆਈ ਹੁੰਦੀ ਹੈ ਤੇ ਬਾਕੀ ਸਾਰਾ ਨਾਨਕਾ ਮੇਲ ਉਹਦੇ ਨਾਲ ਹੁੰਦਾ। ਫਿਰ ਹੁਣ ਕੀ ਹੁੰਦਾ ਕਿ ਪਹਿਲਾਂ ਤਾਂ ਜਾਗੋ ਵੀ ਤਿੰਨ ਚਾਰ ਚੱਕ ਲੈਂਦੇ ਆ, ਫਿਰ ਉਹ ਹੁਣ ਪਤਾ ਨਹੀਂ ਹੈ ਸਾਰਿਆਂ ਨੂੰ ਕਿ ਇਹ ਉਹ ਰਸਮ ਹੈ ਜੋ ਨਾਨਕਿਆਂ ਦੇ ਹਿੱਸੇ 'ਚ ਆਈ ਹੋਈ ਹੈ। ਉਹ ਮਾਮੀ ਨੇ ਚੱਕਣੀ ਹੈ ਤੇ ਜਿਹੜਾ ਖਰੂਦ ਕਰਨਾ ਉਹ ਫਿਰ ਕਿਸੇ ਵੇਲੇ ਵੱਖਰੀ ਗੱਲ ਹੈਗੀ ਆ, ਉਸ ਤੋਂ ਬਾਅਦ ਚਲੀ ਜਾਂਦੀ ਹੈ। ਭੈਣ ਆ ਗਈ, ਉਹਦੇ ਸਿਰ 'ਤੇ ਜਾਗੋ ਧਰ ਦਿਓ, ਭਰਜਾਈ ਆ ਗਈ, ਉਹਦੇ ਧਰ ਦਿਓ, ਕੋਈ ਗੈਸਟ ਆ ਗਿਆ, ਉਹਦੇ ਸਿਰ 'ਤੇ ਧਰ। ਮਤਲਬ ਇਸ ਤਰ੍ਹਾਂ ਨਾਲ ਤਾਂ ਬੇਟੇ ਸਾਰੇ ਸੁਨੇਹੇ ਤੇ ਜਿਹੜੀ ਅਸਲੀਅਤ ਜਿਹੜੀ ਹੈਗੀ ਉਹ ਰੁਲ ਜਾਊਗੀ। ਸਾਡੀ ਪੀੜ੍ਹੀ ਹੈ, ਅਸੀਂ ਚਲੇ ਜਾਵਾਂਗੇ ਨਾ ਤਾਂ ਕੋਈ ਦਸਤਾਵੇਜ਼ ਵੀ ਨਹੀਂ ਲੱਭਣਾ। ਕੌਣ ਦੱਸੂਗਾ ਉਹਨਾਂ ਨੂੰ ਇਹ ਚੀਜ਼ਾਂ ਕਿ ਨਹੀਂ ਭਲਿਓ, ਇਹ ਕੰਮ ਇਸ ਕਰਕੇ ਬਣਿਆ, ਤੁਸੀਂ ਫੋਲੋ ਕਰ ਲਓ, ਕੀ ਮੁਸ਼ਕਿਲ ਹੈ? ਸਾਰਿਆਂ ਦੇ ਲਈ ਸਭ ਕੁਝ ਬਣਿਆ ਹੋਇਆ ਹੈ। ਹਰ ਰਿਸ਼ਤੇ ਨੂੰ ਆਪਣੀ ਬਣਦੀ ਅਹਿਮੀਅਤ ਮਿਲ ਜਾਣੀ ਹੈ ਤੇ ਤੁਸੀਂ ਦੂਜੀ ਚੀਜ਼ ਦੇ ਵਿੱਚ ਦਖਲ ਅੰਦਾਜ਼ੀ।